ਸਸ਼ਿਕਾਂਤੀ ਅਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ ਮੈਂ ਜਸੀਨਾ ਇੱਕ ਸ਼ੇਅਰ ਨਾਲ ਸ਼ੁਰੂਆਤ ਕਰਦੇ ਆਂ ਬੜੀ ਦੇਰ ਹੋ ਗਈ ਸ਼ੇਅਰ ਤਾਂ ਆਪਾਂ ਤੁਹਾਨੂੰ ਸੁਣਾਉਂਦੇ ਰਹਿੰਨੇ ਆ ਹਨ ਪਰ ਡਿਸਕਸ ਕਰਦੇ ਰਹਿੰਨੇ ਆ ਸੁਣਾਉਦੇ ਕਾਨੂੰ ਇੱਕ ਸ਼ੇਅਰ ਵੀ ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਕਿਸੇ ਦੇ ਅੰਦਰ ਦੀ ਇੱਕ ਗੱਲਬਾਤ ਹੁੰਦੀ ਹੈ ਕਿ ਕੀ ਗੱਲ ਹੈ ਕਿ ਜ਼ਾਇਆ ਨਾ ਕਰ ਆਪਣੇ ਅਲਫਾਜ਼ ਹਰ ਕਿਸੇ کے لیے ਗਲਤੀਆਂ ਨਾ ਸੁਣੇ ਜ਼ਾਇਆ ਨਾ ਕਰ ਆਪਣੇ ਅਲਫ਼ਾਜ਼ ਹਰ ਕਿਸੇ ਕੇ ਲਈ ਖਾਮੋਸ਼ ਰਹਿ ਕਰ ਦੇਖ ਤੁਝੇ ਸਮਝਦਾ ਕੌਣ ਹੈ ਅਸਲ ਚ ਕੀ ਹੈ ਖਮੋਸ਼ੀ ਬਹੁਤ ਕੁਝ ਕਹਿ ਜਾਂਦੀ ਹੈ ਹੈਨਾ ਪਰ ਨਹੀਂ ਅਸੀਂ ਦੂਜੇ ਨੂੰ ਸੁਣਨਾ ਵੀ ਹੈ ਅਸੀਂ ਦੂਜੇ ਨੂੰ ਦੇਖਣਾ ਵੀ ਹੈ ਤੇ ਉਹਦੇ ਤੇ ਫਿਰ ਅਸੀਂ ਕਮੈਂਟ ਵੀ ਕਰਨਾ ਹੈ ਬੋਲਣਾ ਵੀ ਕਿਨੇ ਗਿਆ ਪਾਹੀ ਹਜ਼ਾਰਾਂ ਚੀਜ਼ਾਂ ਪਈਆਂ ਨੇ ਨਾ ਦੇਖੋ ਕਿਨੇ ਦੇਖਣ ਨੂੰ ਕਿ ਕਿਉਂ ਆਪਣਾ ਟਾਈਮ ਵੇਸਟ ਕਰਦੇ ਤਾਂ ਫਿਰ ਅਸੀਂ ਕਮੈਂਟ ਵੀ ਜ਼ਰੂਰ ਕਰਨਾ ਇੱਕ ਬੜੀ ਵਧੀਆ ਗੱਲ ਹੈ ਮੇਰੀ ਨਾ ਆਦਤ ਹੈ ਹਰ ਚੀਜ਼ ਦੇ ਅੰਦਰ ਤੱਕ ਜਾਣਾ ਤੇ ਉਹਨੂੰ ਡੀਪਲੀ ਦੇਖਣਾ ਵੀ ਇਸ ਕਰਕੇ ਆ ਮੈਨੂੰ ਬਹੁਤ ਲੋਕ ਕਹਿੰਦੇ ਆ ਜੀ ਇਗਨੋਰ ਮਾਰੋ ਇਹਨਾਂ ਚੀਜ਼ਾਂ ਨੂੰ ਬਿਲਕੁਲ ਮਾਰੋ ਇਗਨੋਰ ਪਰ ਜਦੋਂ ਤੁਹਾਡੇ ਕੋਲ ਕਿਸੇ ਚੀਜ਼ ਦਾ ਜਵਾਬ ਹੋਵੇ ਤਾਂ ਬੜੇ ਪਿਆਰ ਨਾਲ ਉਹਨੂੰ ਜਵਾਬ ਦੇ ਦੇਣਾ ਚਾਹੀਦਾ ਹੈ ਕੀ ਹੈ ਜਿੱਥੇ ਤੁਸੀਂ ਪਹੁੰਚੇ ਹੋ ਨਾ ਉੱਥੇ ਕੋਈ ਨਹੀਂ ਪਹੁੰਚ ਸਕਦਾ ਨਾ ਉਹਦੀ ਤੜਪੜਾਹਟ ਉਹਦੇ ਸ਼ਬਦਾਂ ਵਿੱਚ ਤੁਹਾਨੂੰ ਦਿਖ ਜਾਏਗੀ ਉਹਦੇ ਚਿਹਰੇ ਤੇ ਤੁਹਾਨੂੰ ਦਿਖ ਜਾਏਗੀ ਤੁਹਾਡੀ ਸਕਸੈਸ ਤੁਹਾਨੂੰ ਲੋਕਾਂ ਦੇ ਚਿਹਰੇ ਤੋਂ ਦਿਖਦੀ ਆ ਇਹ ਯਾਦ ਰੱਖਿਓ ਯਾਦ ਕਿਉਂ ਰੱਖਿਓ ਤੁਹਾਨੂੰ ਪਤਾ ਹੈ ਇਹ ਚੀਜ਼ ਦਾ ਆਪਾਂ ਨੂੰ ਪਤਾ ਹੈ ਆਪਾਂ ਦੇ ਪਰਿਵਾਰ ਦੀ ਤਰ੍ਹਾਂ ਆਪਾਂ ਨੂੰ ਸਾਰਾ ਪਤਾ ਕੋਈ ਜ਼ਰੂਰਤ ਹੀ ਨਹੀਂ ਪੈਂਦੀ ਕੋਈ ਜ਼ਰੂਰਤ ਹੀ ਨਹੀਂ ਪੈਂਦੀ ਅਲਫਾਜ਼ਾਂ ਦੀ ਕੋਈ ਜ਼ਰੂਰਤ ਹੀ ਨਹੀਂ ਪੈਂਦੀ ਕਹਿੰਦੀ ਦਿਖ ਜਾਂਦੀ ਏ ਬੜੀ ਵਧੀਆ ਗੱਲ ਐ ਕਿਸੇ ਦੀ ਵੈਸੇ ਇਹ ਜਿਹੜੀ ਆਪਾਂ ਡਿਸਕਸ ਕੀਤੀ ਆ ਕਿ ਜਦੋਂ ਤੁਸੀਂ ਮਤਲਬ ਕਿਸੇ ਉਮੰਗਾਂ ਤੇ ਹੋ ਤੇ ਕੋਈ ਉੱਥੇ ਨਹੀਂ ਪਹੁੰਚ ਸਕਦਾ ਇਸ ਕਰਕੇ ਲੋਕ ਤੁਹਾਡੇ ਵਾਂਗੂ ਉਂਗਲੀਆਂ ਉਠਾਉਂਦੇ ਆ ਤੇ ਠੀਕ ਐ ਕੁਦਰਤ ਨੇ ਹਰ ਕਿਸੇ ਨੂੰ ਕੋਈ ਨਾ ਕੋਈ ਕੰਮ ਦਿੱਤਾ ਹੋਇਆ ਤੇ ਉਹ ਹੀ ਕੁਝ ਕਰ ਰਿਹਾ ਕਹਿੰਦੇ ਆ ਨਾ ਜਿੱਦਾਂ ਦੀ ਕਿਸੇ ਦੀ ਦ੍ਰਿਸ਼ਟੀ ਤੇ ਉਦਾਂ ਦੀ ਹੀ ਉਹਦੇ ਲਈ ਉਹ ਸ੍ਰਿਸ਼ਟੀ ਐ ਸਹੀ ਐ ਮੈਂ ਇੱਕ ਬ੍ਰਾਡਕਾਸਟ 'ਚ ਵੀ ਇਹ ਚੀਜ਼ ਬੋਲੀ ਸੀ ਕਿ ਹਰ ਕਿਸੇ ਦਾ ਹਰ ਚੀਜ਼ ਨੂੰ ਲੈਣ ਦਾ ਅ ਕਿਸੇ ਵਿਚਾਰ ਹੋਵੇ, ਗੱਲਬਾਤ ਹੋਵੇ, ਉਹ ਤਾਂ ਆਪਣਾ ਆਪਣਾ ਨਜ਼ਰੀਆ ਹੈ। ਤੇ ਇਹ ਨਜ਼ਰੀਆ ਹੀ ਅਸਲ ਦੇ ਵਿੱਚ ਦੇਖਿਆ ਜਾਵੇ ਸਾਨੂੰ ਲਾਈਫ ਦੇ ਵਿੱਚ ਸਾਡੀ ਪਕੜ ਨੂੰ ਮਜ਼ਬੂਤ ਕਰਦੇ ਆ ਜਾਂ ਉਹਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਵਿੱਚ ਵੀ ਪਾ ਦਿੰਦੇ ਆ। ਕਿਉਂਕਿ ਜਦੋਂ ਅਸੀਂ ਬਿਨਾਂ ਤਰਕ ਤੇ ਬਿਨਾਂ ਲੌਜੀਕ ਤੋਂ ਕਿਸੇ ਵੀ ਤਰ੍ਹਾਂ ਦੇ ਵਿਚਾਰ ਬਣਾ ਲੈਨੇ ਆ ਕਿਉਂ ਸਾਨੂੰ ਬੀਕੂਫ ਬਣਾਉਂਦੇ ਆ ਕੌਣ ਸਾਡੇ ਹੀ ਵਿਚਾਰ ਬਿਲਕੁਲ ਸਹੀ ਜਦੋਂ ਤੁਸੀਂ ਅੱਖਾਂ ਬੰਦ ਕਰਕੇ ਬਿਨਾ ਸਾਇੰਸ ਤੋਂ ਬਿਨਾ ਲੌਜਿਕ ਤੋਂ ਅਸਲ ਚ ਦੇਖਿਆ ਜਾਵੇ ਤਾਂ ਸਭ ਤੋਂ ਵੱਡੀ ਸਾਇੰਸ ਕੀ ਹੈ ਇਹ ਕੁਦਰਤ ਹੈ ਇਹ ਕੁਦਰਤ ਜੋ ਕਿ ਕਈ ਰੂਪਾਂ ਚ ਪਰ ਅਸੀਂ ਇੱਕ ਰੂਪ ਚ ਨਹੀਂ ਜੀ ਨਹੀਂ ਇਨਸਾਨਾਂ ਇਨਸਾਨੀਆ ਬਿਲਕੁਲ ਅਸੀਂ ਨਹੀਂ ਜੀ ਬਦਲ ਸਕਦੇ ਕਿਉਂ ਨਹੀਂ ਬਦਲ ਸਕਦੇ ਵੀ ਮੌਸਮ ਅਨੁਸਾਰ ਕੱਪੜੇ ਬਦਲ ਲੈਨੇਓ ਹੈਨਾ ਇਨਸਾਨ ਨੂੰ ਦੇਖ ਕੇ ਆਪਣਾ ਮਨ ਬਦਲ ਲੈਨੇ ਹੋ ਆਪਣੇ ਵਿਚਾਰ ਬਦਲ ਲੈਨੇ ਹੋ ਹੈਨਾ ਹਰ ਜਗ੍ਹਾ ਤੇ ਆਪਣੇ ਆਪ ਨੂੰ ਉਸੇ ਮੁਤਾਬਕ ਢਾਲ ਲੈਨੇ ਹੋ ਕਿਸੇ ਨੂੰ ਦੇਖ ਕੇ ਤੁਹਾਡੇ ਕਿਸ ਤਰ੍ਹਾਂ ਦੇ ਮੂੰਹ ਚੋਂ ਸ਼ਬਦ ਨਿਕਲਦੇ ਆ ਤੇ ਦੂਜੇ ਨੂੰ ਦੇਖ ਕੇ ਤੁਹਾਡੇ ਕਿੱਦਾਂ ਦੇ ਨਿਕਲਦੇ ਆ ਕਿੱਥੇ ਨਹੀਂ ਬਦਲਦੇ ਤੁਸੀਂ ਹਰ ਕੋਈ ਇਨਸਾਨ ਬਦਲਦਾ ਪਰ ਫਿਰ ਵੀ ਅਸੀਂ ਨਹੀਂ ਜੀ ਬਦਲੇ ਇਹ ਇਹ ਤੇ ਕਹਿਣ ਦੀਆਂ ਗੱਲਾਂ ਨੇ ਪ੍ਰੈਕਟੀਕਲ ਦੇਖਿਆ ਜਾਵੇ ਤਾਂ ਹਰ ਰੋਜ਼ ਕਈ ਰੂਪ ਬਦਲਦਾ ਮੈਂ ਤੇ ਕਹਿੰਦੀ ਆ ক্রিকেট ਨੂੰ ਵੀ ਅਸੀਂ ਮਾਤ ਦਿੱਤੀ ਪਈ ਹੈਨਾ ਸਹੀ ਹੈ ਨਾ ਚਲੋ ਆਪਾਂ ਗੱਲ ਕਰਨੀ ਸੀਗੀ ਕਿ ਵਿਚਾਰਾਂ ਦੀ ਆਪਾਂ ਗੱਲ ਕਰ ਰਹੇ ਸੀ ਕਿਸੇ ਦੇ ਕਿਸੇ ਚੀਜ਼ ਦੀ ਨੌਲੇਜ ਦੀ ਹੈਨਾ ਕੁਦਰਤ ਨੇ ਸਭ ਨੂੰ ਬੜੀ ਵਧੀਆ ਨੌਲੇਜ ਦਿੱਤੀ ਹੈ ਕੁਦਰਤ ਨੇ ਸਰ ਪ੍ਰਮਾਤਮਾ ਨੇ ਸਭ ਨੂੰ ਬੜਾ ਵਧੀਆ ਇੱਕ ਇੱਕ ਰੁਤਬਾ ਦਿੱਤਾ ਹੈ ਇੱਕ ਮਤਲਬ ਬੜਾ ਪਲੱਸ ਪੁਆਇੰਟ ਦਿੱਤਾ ਹੈ ਪਰ ਅਸਲ ਦੇ ਵਿੱਚ ਸਾਨੂੰ ਲੋੜ ਹੈ ਆਪਣਾ ਪਲੱਸ ਪੁਆਇੰਟ ਦੇਖਣ ਦੀ ਦੂਜਾ 네ਗੇਟਿਵ ਹੈ ਕਿਦਾਂ ਦਾ ਇਹ ਆਪਾਂ ਨੂੰ ਕੁਝ ਕਰਨਾ ਹੀ ਨਹੀਂ ਚਾਹੀਦਾ ਕੋਈ ਕਿੱਦਾਂ ਬਣਿਆ ਏ ਕੋਈ ਕਿਵੇਂ ਬਣਿਆ ਏ ਕੋਈ ਕੀ ਕਰਦਾ ਏ ਕੋਈ ਕੀ ਬੋਲਦਾ ਵੀ ਲੱਗਣ ਦੋ ਨਾ ਉਹਨੂੰ ਆਪਣੇ ਕੰਮ ਕਰਿਆ ਰਹਿਣ ਦਿੰਨਿਆ ਤੁਸੀਂ ਲੱਗੇ ਰਹਿਣ ਦੋ ਆਪਾਂ ਨੂੰ ਕੀ ਜ਼ਰੂਰਤ ਹੈ ਕਿ ਆਪਾਂ ਕਿਸੇ ਦੇ ਕਿਸੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕਮੈਂਟ ਕਰੀਏ ਸੱਚ ਜਾਣਿਓ ਵੈਸੇ ਮੈਂ ਕਦੇ ਵੀ ਕਿਸੇ ਦੇ ਕਮੈਂਟ ਨਹੀਂ ਕਰਦੀ ਮੈਨੂੰ ਲੋਕ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੇ ਆ ਬਹੁਤ ਜ਼ਿਆਦਾ ਇੱਕ ਫੈਮਿਲੀ ਦੀ ਤਰ੍ਹਾਂ ਆਪਾਂ ਰਹਿੰਦੇ ਆ ਤੇ ਮੇਰ ਨੂੰ ਜੋ ਕੁਦਰਤ ਨੇ ਕੰਮ ਲਾਇਆ ਮੈਂ ਆਪਣਾ ਕੰਮ ਕਰਦੀ ਆ ਤੇ ਬਹੁਤ ਲੋਕਾਂ ਨੂੰ ਬੜੀ ਤਕਲੀਫ ਹੈ ਮੈਂ ਇੱਕ ਵਾਰੀ ਬੜੀ ਵਧੀਆ ਗੱਲ ਕੀਤੀ ਸੀ ਕਿ ਹਰ ਕੋਈ ਸਦਾ ਆਪਣਾ ਆਪਣਾ ਕਰਮ ਹੈ ਤੋ ਕੋਈ ਡਿਊਟੀ ਨਿਭਾ ਰਿਹਾ ਜੋ ਇਸ ਦੁਨੀਆ ਚ ਆਇਆ ਏ ਤੇ ਜੇ ਇੱਕ ਤਿੰਨ ਤਰ੍ਹਾਂ ਦੇ ਡਾਕਟਰ ਆ ਤਾਂ ਕਿਸੇ ਨੇ ਹੋਮੋਪੈਥੀ ਲੈਣੀ ਹੈ ਕਿਸੇ ਨੇ ਆਯੁਰਵੈਡਿਕ ਲੈਣੀ ਹੈ ਤੇ ਕਿਸੇ ਨੇ ਐਲੋਪੈਥੀ ਲੈਣੀ ਹੈ ਜੇ ਹੋਣ ਐਲੋਪੈਥੀ ਵਾਲੇ ਜਿਹੜੇ ਉਹਨਾਂ ਕੋ ਜਾਣਦੇ ਆ ਤੇ ਉਹ ਕਹਣ ਜਾਂ ਹੋਮੋਪੈਥੀ ਵਾਲੇ ਜੀਰੋ ਨੇ ਤੇ ਜਿਹੜੇ ਹੋਮੋਪੈਥੀ ਵਾਲੀ ਜੇ ਉਹ ਕਹਣ ਕਿ ਆਯੁਰਵੈਡਿਕ ਵਾਲੇ ਜੀਰੋ ਨੇ ਤਾਂ ਗਲਤ ਹੈ ਨਾ ਪਰ ਠੀਕ ਹੈ ਓਕੇ ਤੁਸੀਂ ਜਿਹਨੂੰ ਮੰਨਦੇ ਹੋ ਮੰਨੋ ਜੋ ਤੁਸੀਂ ਕਰਦੇ ਹੋ ਕਰੋ ਜਿਹਨੇ ਜੋ ਕਰਨਾ ਹੈ ਕਰੋ ਬਸ ਹਾਂ ਜ਼ਰੂਰ ਤੇ ਜ਼ਰੂਰ ਤਰਕ ਤੇ ਸਾਇੰਸ ਤੇ ਆਪਣੇ ਦਿਮਾਗ ਤੋਂ ਚੱਲੋ ਜੋ ਕੁਦਰਤ ਨੇ ਸਭ ਤੋਂ ਉੱਤੇ ਦਿੱਤਾ ਹੈ। ਮਨ ਸਾਨੂੰ ਟਿਕਨ ਨਹੀਂ ਦਿੰਦਾ। ਦਿਮਾਗ ਨਾਲ ਤੁਹਾਨੂੰ ਜਦੋਂ ਕਿਤੇ ਕੋਈ ਕੋਈ ਮਾੜੀ ਜੀ ਕੀੜੀ ਜਾਂਦੀ ਹੈ ਤੇ ਦਿਮਾਗ ਤੁਹਾਨੂੰ ਦੱਸਦਾ ਹੈ ਕਿ ਕੀੜੀ ਇੱਥੇ ਪਹੁੰਚ ਗਈ ਹੈ ਹੈਨਾ ਤੇ ਮਨ ਕਈ ਵਾਰੀ ਕਹਿੰਦਾ ਲਾ ਕੋਈ ਨਹੀਂ ਇਹਨੇ ਕਿਹੜਾ ਦੰਦੀ ਵੱਢਣੀ ਕੁਝ ਨਹੀਂ ਕਹਿੰਦਾ। ਤੇ ਤੁਸੀਂ ਕਈ ਵਾਰੀ ਦੇਖਣ ਵੀ ਲੱਗ ਜਾਂਦੇ ਹੋ ਉਸ ਚੀਜ਼ ਨੂੰ ਹੈਨਾ। ਦਿਮਾਗ ਦੀ ਤਰਕਤਾ ਜੋ ਹੈ ਨਾ ਬਹੁਤ ਸ਼ਾਰਪ ਹੈ। ਪਰ ਮਨ ਹੈ ਹੁਣ ਮਨ ਨੂੰ ਤੁਸੀਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਨੀ ਆ। ਕੀ ਹੈ ਕਿ ਐਗਜ਼ਾਮਪਲ ਹੈ। ਤੁਹਾਨੂੰ ਇੱਕ ਕਿਸੇ ਨੇ ਕਿਹਾ ਕਿ ਚੰਨ ਤੇ ਪਹੁੰਚਣਾ ਹੈ ਜਾਂ ਉਸਦੇ ਘਰ ਜਾਣਾ ਤੇ ਤੁਹਾਡੀ ਈਮੇਜ ਦਿਮਾਗ ਵਿੱਚ ਉਦਾਂ ਦੀ ਬਣ ਜਾਂਦੀ ਹੈ ਤੁਸੀਂ ਅੱਖਾਂ ਬੰਦ ਕਰੋ ਤੇ ਮੰਨੋ ਵੀ ਲੈ ਆ ਉਹ ਚਾਨ ਹੈ ਬੜਾ ਖੂਬਸੂਰਤ ਹੈ ਉੱਥੇ ਪਹੁੰਚ ਗਏ ਤਾਂ ਮਨ ਤੁਹਾਨੂੰ ਇੱਕ ਮਿੰਟ ਚ ਉੱਥੇ ਬਿਨਾਂ ਜਾਜ ਤੋਂ ਬਿਨਾਂ ਸਫਰ ਤੋਂ ਉੱਥੇ ਪਹੁੰਚਾ ਦਿੰਦਾ ਜਾਂ ਕਿਸੇ ਰਿਸ਼ਤੇਦਾਰ ਦੀ ਗੱਲ ਕਰੀ ਤੇ ਉਹਨਾਂ ਦੇ ਘਰ ਦੀ ਈਮੇਜ ਤੁਹਾਡੇ ਜਿਵੇਂ ਦਿਮਾਗ 'ਚ ਬਣ ਜਾਂਦੀ ਕਿ ਲੈ ਉਹਨਾਂ ਦੇ ਉੱਤੇ ਆਵਾਂ ਕਿ ਜਿਵੇਂ ਅਸੀਂ ਬੈਠੇ ਹੀ ਹੋਏ ਈਮੇਜ ਬਣਾਉਣੀ ਹੈ ਮਨ ਨੂੰ ਪਹੁੰਚਾਣਾ ਮਨ ਇੱਕ ਮਿੰਟ ਚ ਪਹੁੰਚ ਜਾਊਗਾ ਦਿਮਾਗ ਤਰਕ ਨਾਲ ਪਹੁੰਚੂਗਾ ਕਿੱਦਾਂ ਜਾਣਾ ਹੈ ਰਸਤਾ ਕੀ ਹੈ ਕਿਵੇਂ ਜਾ ਸਕਦੇ ਆ ਕਿਦਾਂ ਦਾ ਹੋਵੇਗਾ ਉਥੇ ਇੱਕ ਹੋ ਸਕਦਾ ਹੈ ਨਾ ਹੋਵੇ ਜੋ ਮੈਂ ਮੰਨ ਚ ਹੈ ਹੋ ਸਕਦਾ ਇਸ ਤੋਂ ਬਿਲਕੁਲ ਡਿਫਰੈਂਟ ਦਿਮਾਗ ਤੁਹਾਨੂੰ ਕਈ ਤਰ੍ਹਾਂ ਦੇ ਆਈਡੀਆ ਦੇਊਗਾ ਮੰਨ ਨਹੀਂ ਦੇਣੇ ਮੰਨ ਤੇ ਮੈਂਟਲ ਚ ਪਹੁੰਚਾਣਾ ਤੇ ਮਨ ਜੋ ਹੈ ਨਾ ਇਹ ਐਡੇ ਵੱਡੇ ਸਰੀਰ ਦੇ ਵਿੱਚ ਉਹਨੂੰ ਕੰਟਰੋਲ ਕਰਦਾ ਮਨ ਤੋਂ ਹੀ ਅਸੀਂ ਦੁਖੀ ਹੁੰਨੇ ਆ ਦਿਮਾਗ ਤੋਂ ਅਸੀਂ ਕਦੇ ਦੁਖੀ ਨਹੀਂ ਹੁੰਦੇ ਤੇ ਫਿਰ ਕਸੂਰ ਕਿਦਾ ਜਦ ਮਨ ਕੁਦਰਤ ਨੇ ਸਰੀਰ ਦੇ ਵਿੱਚ ਦਿੱਤਾ ਹੈ ਸਰੀਰ ਤੁਹਾਡੇ ਦਿਮਾਗ ਨਾਲ ਜੁੜਿਆ ਹੈ ਤੁਹਾਡੇ ਸਾਹ ਨਾਲ ਜੁੜਿਆ ਹੈ ਤਾਂ ਫਿਰ ਇਹਨਾਂ ਨਾਲ ਚਲਾਓ ਨਾ ਦੇਖ ਕੇ ਪਰਖ ਕੇ ਬੋਲ ਕੇ ਸੋਣ ਕੇ ਸਾਰੀਆਂ ਚੀਜ਼ਾਂ ਮੈਂ ਇੱਕ ਉਹ ਬ੍ਰਾਡਕਾਸਟ ਜਿਹੜੀ ਕੀਤੀ ਸੀ ਉਹਦੇ ਵਿੱਚ ਵੀ ਕਿਹਾ ਸੀ ਕਿ ਕੁਦਰਤ ਨੇ ਜੋ ਸਿਸਟਮ ਦਿੱਤਾ ਹੈ ਅਗਰ ਉਸ ਮੁਤਾਬਕ ਚੱਲਦੇ ਆ ਤਾਂ ਬੜਾ ਵਧੀਆ ਰਹਿੰਦਾ ਹੈ ਦੇਖੋ ਬੜੀਆਂ ਲੌਜੀਕਲੀ ਗੱਲਾਂ ਨੇ ਜੇ ਅਗਰ ਆਪਾਂ ਡੀਪਲੀ ਇਹਨਾਂ ਚੀਜ਼ਾਂ ਦੀ ਡਿਸਕਸ਼ਨ ਕਰੀਏ ਤਾਂ ਬਹੁਤ ਹੀ ਜ਼ਿਆਦਾ ਸਾਇੰਸ ਦਾ ਜੋ ਕੁਦਰਤ ਦਾ ਜੋ ਹੈ ਗਿਆਨ ਹੈ ਉਹ ਬਹੁਤ ਹੀ ਮਹਾਨ ਹੈ ਜੋ ਕਿ ਮੇਰੇ ਸਾਹਮਣੇ ਮੈਂ ਤੁਹਾਨੂੰ ਕਲੀਅਰ ਦੱਸਾਂ ਤਾਂ ਬਾਬੇ ਨਾਨਕ ਤੋਂ ਉੱਤੇ ਕੋਈ ਨਹੀਂ ਹੈ ਬਾਬੇ ਨਾਨਕ ਨੇ ਗਿਆਨ ਸਮਝਿਆ ਪਰ ਇਹ ਚੀਜ਼ ਹੈ ਕਿ ਕਰਮ ਤੋਂ ਦੇ ਨਾਲ ਕਰਮ ਦੇ ਨਾਲ ਸੱਚੀ ਜੁੜੀ ਹੈ ਨੀਅਤ ਨਾਲ ਹਰ ਚੀਜ਼ ਜੁੜੀ ਹੋਈ ਠੀਕ ਤੇ ਅਗਰ ਆਪਾਂ ਗੱਲ ਕਰੀਏ ਚੀਜ਼ਾਂ ਦੀ ਲੈਣ ਦੀ ਉਹਨਾਂ ਨੂੰ ਡਿਸਕਸ ਕਰਨ ਦੀ ਤਾਂ ਉਹ ਹਰ ਕਿਸੇ ਦੇ ਆਪਣੇ ਆਪਣੇ ਵਿਚਾਰ ਨੇ ਛੱਡੋ ਆਪਾਂ ਤੁਹਾਨੂੰ ਇੱਕ ਬੜਾ ਵਧੀਆ ਸ਼ੇਅਰ ਸੁਣਾਇਆ ਤੇ ਚਲੋ ਆਪਾਂ ਹੁਣ ਜਾਣਾਂਗੇ ਕਿ ਸ਼ਨੀਵਾਰ ਦਾ ਦਿਨ ਕਿੱਦਾਂ ਦਾ ਜਾਏਗਾ ਅੱਜ 11 ਅਕਤੂਬਰ 225 ਦਿਨ ਸ਼ਨੀਵਾਰ ਦਾ ਪੰਚਮੀ ਤਿਥੀ ਅੱਜ ਰੋहिणी ਨਕਸ਼ਤਰ ਬੜਾ ਵਧੀਆ ਨਕਸ਼ਤਰ ਹੈ ਤੇ ਨਾਲ ਗ੍ਰਹਾਂ ਦੇ ਮੁਤਾਬਕ ਅੱਜ ਦੇ ਦਿਨ ਜਾਨਿ ਕਿ 11 ਤਰੀਕ ਸ਼ਨੀਵਾਰ ਵਾਲੇ ਦਿਨ ਚੰਦਰਮਾ ਬ੍ਰਿਖ ਰਾਸ਼ੀ ਚ ਉੱਚਦੇ ਮਿਥੂ ਰਾਸ਼ੀ ਜਾਣਗੇ ਸਵੇਰੇ ਤੜਕੇ ਤੇ ग्रहਾਂ ਦੇ ਮੁਤਾਬਕ ਅੱਜ ਰਾਹੂ ਕਾਲ ਦਾ ਟਾਈਮ ਰਹੇਗਾ 9 ਵਜੇ ਤੋਂ ਲੈ ਕੇ 10:30 ਵਜੇ ਤੱਕ ਜਾਣਾ ਗਿਆ ਆਪਾਂ ਗ੍ਰਹਿਾਂ ਮੁਤਾਬਕ ਇਦਾਂ ਜਾਏਗਾ ਅੱਜ ਦਾ ਦਿਨ ਛੋਟੇ ਛੋਟੇ ਉਪਾਅ ਛੋਟੇ ਛੋਟੇ ਪਰਹੇਜ਼ ਦੱਸਾਂਗੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਸ ਹਨੇਮੇਸ਼ ਰਾਸ਼ੀ ਦੀ ਮੇਸ਼ ਰਾਸ਼ੀ ਵਾਲਿਆਂ ਦੇ ਅੱਜ ਚੰਦਰਮਾ ਉੱਚਾ ਤੇ ਉੱਚਦਾ ਇਹ ਜੋ ਨਕਸ਼ਤਰ ਚੰਦਰ ਦਾ ਹੈ ਤੇ ਮਨ ਬੜਾ ਖੁਸ਼ ਕੰਮ ਕਰ ਅੱਛਾ એનર્ਜੀ ਵੀ ਅੱਛੀ ਖੁਸ਼ ਹੋਏ ਤੁਸੀਂ ਆਪਣੇ ਆਪ ਨੂੰ ਦੇਖ ਕੇ ਪ੍ਰੇਮ ਸਬੰਧਾਂ ਲਈ ਵੀ ਅੱਛਾ ਹੋਇਆ ਥੋੜੇ ਜਿਹਾ ਬਿਜ਼ੀ ਜ਼ਰੂਰ ਰਹੋਗੇ ਪਰ ਪੈਸੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਸ਼ਾਰਪਨੈਸ ਅੱਛੀ ਸਵੇਰੇ ਉੱਠੋ ਦੁੱਧ ਮੱਥੇ ਤੇ ਲਾਓ ਮਾਂ ਦੇ ਪਿਆਰੇ ਹੱਥ ਲਾਉ ਦਿਨ ਵਧੀਆ ਟੌਰਸ ਬ੍ਰਿਖ ਰਾਸ਼ੀ ਵਾਲਿਆਂ ਨੂੰ ਆਪਣੀ ਸਿਹਤ ਦਾ ਅੱਜ ਵੀ ਧਿਆਨ ਰੱਖਣਾ ਚਾਹੀਦਾ ਹੈ ਇਮੋਸ਼ਨਲ ਘੱਟ ਦਿਮਾਗ ਤੋਂ ਜ਼ਿਆਦਾ ਚੱਲਣਾ ਚਾਹੀਦਾ ਹੈ ਰਸੋਈ 'ਚ ਬੈਠ ਕੇ ਖਾਣਾ ਅੱਜ ਵੀ ਖਾਓ ਤੇ ਬੱਚਿਆਂ ਨੂੰ ਲੇਜ਼ ਦੇ ਪੈਕੇਟ ਜਾਂ ਜੋ ਵੀ ਖਾਂਦੇ ਆ ਫਰੂਟ ਵਗੈਰਾ ਉਹ ਦੇ ਦਿਓ ਜੈਮਿਨੀਜ਼ ਹਨ ਮਿਥੂਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਮਿਥੂਨ ਰਾਸ਼ੀ ਦੇ ਲਈ ਚੰਦਰ ਬਾਰਵੇਂ ਥੋੜੀ ਅੱਜ ਵੀ ਕਲਪਾਟ ਬਣੇਗੀ ਪੈਸਾ ਆਇਆ ਤੇ ਨਾਲ ਹੀ ਚਲਾ ਗਿਆ ਬਸ ਦੇਖਣ ਨੂੰ ਹੀ ਮਿਲਿਆ ਇਨਕਮ ਖਰਚੇ ਬਰਾਬਰ ਹੋਏ ਤੁਹਾਡੇ ਜਿਸ ਕਰਕੇ ਥੋੜੀ ਜੀ ਪਰੇਸ਼ਾਨੀ ਤੁਹਾਨੂੰ ਖਰਚਿਆਂ ਨੂੰ ਲੈ ਕੇ ਧਿਆਰ ਆ ਰਹੇ ਆ ਕੁਦਰਤੀ ਹੋ ਜਾਂਦੀ ਹੈ ਪਰ ਘਰ 'ਚ ਜੇ ਕੋਈ ਤੁਸੀਂ ਕੰਮਕਮ ਕਰਾਣਾ ਹੈ ਤਾਂ ਕਰਾ ਲੈਣਾ ਉਹਦੇ ਲਈ ਤੁਹਾਨੂੰ ਕੰਮ ਕੋਈ ਨਹੀਂ ਰੁਕੇਗਾ ਠੀਕ ਤੇ ਹਰ ਹਰਾਂ ਗੱਜ ਨਹੀਂ ਪਾਉਣਾ ਤੇ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਹੈ ਗੱਲ ਵੀ ਕਰਨੀ ਆ ਬਾਣੀ ਦਾ ਕੁਟਪੀਓਗੇ ਇਮਪ੍ਰੈਸ਼ਨ ਬਹੁਤ ਵਧੀਆ ਪੈਗਾ ਚੰਦਰ ਕਾਇਮ ਹੋ ਜਾਏਗਾ ਕਰਕੇ ਦੇਖੋ ਕੈਂਸਰ ਜਾਂ ਨੀ ਕਰਕਰਾਂਸ਼ੀ ਕਰਕਰਾਂਸ਼ ਦਾ ਮਾਲਕ ਹੀ ਚੰਦਰ ਨਕਸ਼ਤਰ ਵੀ ਅੱਜ ਵਧੀਆ ਆਪਣੇ ਆਪ ਵੱਲ ਧਿਆਨ ਦਿੱਤਾ ਪਰਸਨਲਿਟੀ ਅੱਛੀ ਹੋਈ ਕੰਮ ਕਰ ਅੱਛਾ ਹੋਇਆ ਤੁਹਾਡਾ ਫਿਟਨੈਸ ਵੱਲ ਵੀ ਧਿਆਨ ਦਿੱਤਾ ਸੈਰ ਕੀਤੀ ਬਹੁਤ ਹੀ ਵਧੀਆ ਸੀ ਤਾਰੇ ਸੈਰ ਜ਼ਰੂਰ ਕਰੋ ਕੁੱਤੇ ਨੂੰ ਰੋਟੀ ਜ਼ਰੂਰ ਪਾਓ ਦਿਨ ਅੱਛਾ ਜਾਣ ਵਾਲਾ ਤੇ ਬਸ ਕਾਲਾ ਨੀਲਾ ਰੰਗਾ ਚਪਾਓ ਨਾ ਤਾਹੀਂ ਦਿੱਦੀ ਆਪਾਂ ਕਹਿ ਸਕਦੇ ਹਾਂ ਤੇ ਨਰਜੀ ਅੱਛੀ ਹੋ ਸਕਦੀ ਆ ਤਾਂ ਇੱਕ ਗੱਲ ਹੋਰ ਅਗਰ ਪਾਣੀ ਤਰੰਗ ਰਿਆ ਤਾਂ ਥੋੜੀ ਜਿਹੀ ਚੋਲ-ਚਲ ਪ੍ਰਵਾਹ ਕਰ ਦਿਓ ਲਿਓ ਸਿੰਘ ਰਾਜੀ ਵਾਲੇ ਦੇ ਸਿਤਾਰੇ ਤਤਿਆ ਸੁਭਾ ਆ ਪਰਿਵਾਰ ਦਾ ਮਾਹੌਲ ਖਰਾਬ ਕਰੇਗਾ ਤਾਂ ਇਸ ਕਰਕੇ ਥੋੜੀ ਜਿਹੀ ਮਿਠਾਸ ਰੱਖ ਕੇ ਬੋਲਦੇ ਹਾਂ ਜਾਂ ਥੋੜੀ ਜਿਹੀ ਮਿਠਾਸ ਰੱਖ ਕੇ ਚੱਲਦੇ ਹਾਂ ਤਾਂ ਬੱਚਿਆਂ ਦਾ ਸਾਥ ਵੀ ਮਿਲਦਾ ਰਹੇਗਾ ਕੋਸ਼ਿਸ਼ ਇਹ ਕਰਨੀ ਹੈ ਕਿ ਅੱਜ ਸੂਰਜ ਦੇ ਦਰਸ਼ਨ ਕਰਨੇ ਆ ਜਲਦੀ ਉੱਠਣਾ ਹੈ ਸੈਰ ਕਰਨੀ ਹੈ ਗਾਇਤਰੀ ਮੰਤਰ ਪੜ ਸਕਦੇ ਹੋ ਪੜੋ ਚਾਪਈ ਸਾਪ ਦਾ ਪਾਠ ਕਰ ਸਕਦੇ ਹੋ ਕਰੋ ਅੱਖਾਂ ਬੰਦ ਕਰਕੇ ਕਰੋ ਮੈਡੀਟੇਸ਼ਨ ਕਰਕੇ ਕਰੋ ਤਾਂ ਹੋਰ ਵੀ ਵਧੀਆ ਵਰਗੋ ਕੰਨਿਆ ਰਾਸ਼ੀ ਦੀ ਗੱਲ ਕਰੀ ਆਪਾਂ ਤਾਂ ਸਿਰ ਚ ਦਰਦ ਰਿਹਾ ਪਰਸਨਲਿਟੀ ਵੈਸੇ ਅੱਛੀ ਕਪੜੇ ਕਪੜੇ ਤੁਸੀਂ ਆਪਣੇ ਖਰੀਦਣ ਦੀ ਸ਼ਾਪਿੰਗ ਕਰਨ ਦੀ ਤਿਆਰੀ ਕੀਤੀ ਹੋਈ ਆ ਤਾਂ ਵਧੀਆ ਹੀ ਆ ਸ਼ੁਕਰ ਅੱਛਾ ਹੈ ਦਹੀਂ ਮਲ ਕੇ ਨਹਾਉਣਾ ਸ਼ੁਕਰ ਦੀ એનર્ਜੀ ਨੂੰ ਸ਼ੁਭ ਕਰੇਗਾ ਕੋਲ ਆਪਣੇ ਥੋੜਾ ਜਿਹਾ 뮤지컬 ਆ ਲੋ ਜਿੱਥੇ ਕੰਮਕਾਰ ਕਰਦੇ ਪਈਓ ਤਾਂ ਸਮਝੋ ਘਰ ਦਾ ਮਾਹੌਲ ਵੀ ਅੱਛਾ ਤੇ ਤੁਸੀਂ ਵੀ ਅੱਛੇ ਤੇ ਕੰਮ ਦੀ ਦੁਕਾਨਦਾਰੀ ਵੀ ਚੰਗੀ ਚੱਲੇਗੀ ਕੋਈ ਨੁਕਸਾਨ ਨਹੀਂ ਹੁੰਦਾ ਠੀਕ ਸਿਰ ਦੇ ਦਰਦ ਤੋਂ ਬਚਣ ਦੇ ਲਈ ਸਿਰ ਟਾ ਕੇ ਖੜਨਾ ਹੈ ਤਾਂ ਪਛਨਾ ਲਿਬਰਾਜ਼ ਜਨੀ ਤੁਲਾਰਾ ਰਾਸ਼ੀ ਦੀ ਗੱਲ ਕਰੀ ਤਾਂ ਬਾਂਦਰਾਂ ਨੂੰ ਐਤਵਾਰ ਖਾਣਾ ਪਾਣਾ ਹੋ ਗਿਆ ਤੁਹਾਡੇ ਲਈ ਜ਼ਰੂਰੀ ਬਾਦੂ ਦੀ ਦਿਮਾਗੀ ਬਧੀ ਤੁਹਾਡੀ ਖੱਜਲ ਖਵਾਰੀ ਹਾਂ ਪਾਰਾ ਚੜਨ ਨਾਲ ਵੀ ਸਿਹਤ ਖਰਾਬ ਹੋ ਜਾਂਦੀ ਹੈ ਤਾਂ ਇਸ ਕਰਕੇ ਆਪਣਾ ਵੀਪੀ ਦਾ ਧਿਆਨ ਰੱਖੋ ਮੈਡੀਸਨ ਵਗੈਰਾ ਲੈਂਦੇ ਰਹੋ ਕੋਸ਼ਿਸ਼ ਇਹ ਕਰਨੀ ਆ ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਦੇ ਹੋ ਤਾਂ ਸਮਝੋ ਬੜਾ ਅੱਛਾ ਦਿਨ ਜਾਏਗਾ ਚੰਦਰ ਡਾਉਣ ਹੈ ਅੱਜ ਮਨ ਤੋਂ ਨਹੀਂ ਦਿਮਾਗ ਤੋਂ ਚੱਲਣਾ ਸਕੋਰਪੀਅਲ ਜਨੀ ਪਿਸ਼ਚਿਕ ਰਾਸ਼ੀ বৃশ্চিক রাশি ਵਾਲਿਆਂ ਦੇ ਸਿਤਾਰੇ ਵੈਸੇ ਤਾਂ ਦੇਖਿਆ ਜਾਵੇ ਜੋ ਨਕਸ਼ਤਰ ਚੰਦਰ ਦਾ ਕਿਸਮਤ ਦਾ ਪੂਰਾ ਸਾਥ ਹੈ इमोशनल ਪੈਸਾ ਕੰਮ ਕਰ ਸਭ اچھا ਹੈ ਤੁਹਾਡੀ ਮਿਹਨਤ ਮੁਤਾਬਕ ਤੁਹਾਨੂੰ ਚੰਗਾ ਫਲ ਮਿਲ ਰਿਹਾ ਹੈ ਠੀਕ ਪਰ ਕਿਉਂਕਿ ਬੁੱਧ ਮੰਗਲ ਦੀ ਜੁਤੀ 12ਵੇਂ ਸਥਾਨ 'ਚ ਥੋੜੀ ਮਸਲਸ ਪ੍ਰੋਬਲਮ ਥੋੜੀ ਗਰਦਨ 'ਚੋ ਪ੍ਰੋਬਲਮ ਤੁਹਾਨੂੰ ਤੰਗ ਕਰ ਸਕਦੇ ਜਿਦਾਂ ਨਾੜ ਚੜ ਗਈ ਨਾੜ ਦੁਖਣ ਲੱਗੇ ਐਦਾਂ ਦੀਆਂ ਚੀਜ਼ਾਂ ਤਾਂ ਤੁਸੀਂ ਕੀ ਕਰਨਾ ਹੈ ਇਹਦੇ ਲਈ ਪੰਛੀਆਂ ਨੂੰ ਸਤਨਾ ਜਾਪਾ ਦੇਣਾ ਪਰ ਛੱਤ ਤੇ ਨਹੀਂ ਪਾਉਣਾ ਓਕੇ ਅਗਲੀ ਰਾਸ਼ੀ ਸੈਜੀਟੇਰੀਅਸ ਤੁੰਗਰਾਸ਼ ਤਨੂਰਾਸ਼ੀ ਵਾਲਿਆਂ ਦੇ ਸਿਤਾਰੇ ਦੇਖਿਆ ਜਾਵੇ ਤਾਂ ਅੱਜ ਨਕਸ਼ਤਰ ਜੁਆ ਚੰਦਰ ਦਾ ਠੀਕ ਠਾਕ ਜਾਣ ਵਾਲਾ ਹੈ। ਕਦੇ ਲੱਗੇਗਾ ਜ਼ਿੰਦਗੀ ਬੜੀ ਖੂਬਸੂਰਤ ਅਤੇ ਕਦੇ ਬੱਸ ਜੀ ਸਾਰਾ ਦਿਨ ਇਹੀ ਲੰਘ ਗਿਆ ਕਿ ਕੰਮਕਾਰ ਕਰਦੇ ਦੇ ਵਿੱਚ। ਚਲੋ ਬਿਜ਼ੀ ਹੋ ਤੁਸੀਂ ਆਪਣੇ ਘਰੇਲੂ ਕੰਮਾਂ 'ਵਾਂ ਧਿਆਨ ਦੇ ਰਹੇ ਹੋ ਤਾਂ ਸਿਤਾਰੇ ਚੰਗੇ ਆ। ਤੁਹਾਨੂੰ ਲੱਗਣਾ ਤੁਹਾਡਾ ਤੇ ਬ੍ਰਹਸਪਤ ਸ਼ੋਭਾ ਤੇ ਸਵੇਰੇ ਉੱਠ ਕੇ ਤੁਸੀਂ ਪਤਾਸੇ ਦਾ ਸੇਵਨ ਕਰ ਲੈਣਾ। ਜਾਮਨੀ ਰੰਗ ਤੁਹਾਡਾ ਲੱਕੀ ਹੈ ਤੇ ਬਜ਼ੁਰਗਾਂ ਕੋਲ ਥੋੜੀ देर ਬੈਠੋ ਮੋਬਾਈਲ ਦਾ ਸਿਰ ਥੋੜਾ ਯੂਜ਼ ਘੱਟ ਕਰੋ। ਕੈਪ੍ਰਿਕੌਰ ਮਕਰਾਂ રાશિ ਦੇ ਸਿਤਾਰੇ ਚੱਲੇ ਜੀ तकरीबन ਜੋ ਚੰਦਰਾ ਐ ਛਾਏ ਕੰਮਕਾਰ ਬਿਜ਼ਨਸ ਵਪਾਰ ਲਈ ਚੰਗਾ ਹੈ ਪਰ ਜੋ ਤੁਸੀਂ ਕੰਸਟਰਕਸ਼ਨ ਦਾ ਕੰਮ ਕਰਾਉਣ ਬਾਰੇ ਸੋਚ ਰਹੇ ਹੋ ਥੋੜਾ ਬਹੁਤਾ ਜਿਆ ਲੇਟ ਡਿਲੇ ਹੋ ਰਿਹਾ ਹੈ ਜਿਸ ਕਰਕੇ ਤੁਹਾਨੂੰ ਲੱਗ ਰਿਹਾ ਕਿ ਸਥਿਤੀਆਂ ਥੋੜੀਆਂ ਜੀਆਂ ਪਰੇਸ਼ਾਨੀ ਵਾਲੀਆਂ ਨੇ 200 ਗ੍ਰਾਮ ਪੀਲੀ ਤਲ ਲੋ ਪੀਲੇ ਕੱਪੜੇ ਚ ਪਾ ਕੇ ਤੁਸੀਂ ਧਾਰਮਿਕ ਸਥਾਨ ਤੇ ਰੱਖ ਕੇ ਆਓ ਹਲਕਾ ਲੈਮਨ ਰੰਗ ਪਾਓ ਤੇ ਕੋਸ਼ਿਸ਼ ਕਰੋ ਤੁਸੀਂ ਮਨ ਤੇ ਬੁੱਧੀ ਸ਼ੁੱਤੀ ਜੋ 10ਵੇਂ ਸਥਾਨ 'ਚ ਅਤੇ ਸੂਰਜ ਸ਼ੁਕਰ 9ਵੇਂ ਸਥਾਨ 'ਚ ਚੱਲ ਰਿਹਾ ਹੈ ਤੇ ਕੇਤੂ 8 ਤੱਕ ਛੋਟੇ ਜਿਹੇ ਕਾਲੇ ਚਿੱਟੇ ੱਤੇ ਲਓ ਤੇ ਉਹਨਾਂ ਚੱਲ ਪ੍ਰਭਾਵ ਕਰਤੋ ਵਾੜੀ ਚ ਮਿਠਾਸ ਰੱਖਣ ਦੇ ਲਈ ਜ਼ਵੇਰ ਤੋਂ ਜੀਵ ਤੇ ਸ਼ਾਂਤ ਲਾ ਲਓ ਅਕਿਊਰਸੀ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਅੱਜ ਬੱਚਿਆਂ ਨੂੰ ਲੈ ਕੇ ਥੋੜੀ ਟੈਨਸ਼ਨ ਵੱਧੀ ਤੁਹਾਡੀ ਕੁਝ ਲੈਣਾ ਚਾਹੁੰਦੇ ਹੋ ਖਰੀਦਣਾ ਚਾਹੁੰਦੇ ਹੋ ਤਾਂ ਬਿਲਕੁਲ ਬਹੁਤ ਸੌਖਾ ਲਿਆ ਜਾਏਗਾ ਜੀਵਨ ਸਾਥੀ ਦੀ ਸਿਹਤ ਦਾ ਧਿਆਨ ਜ਼ਰੂਰ ਰੱਖਣਾ ਹੈ ਪਰਿਵਾਰ ਵਿੱਚ ਕਿਸੇ ਦੇ ਹਸਪਤਾਲ ਦੇ ਚੱਕਰ ਲੱਗ ਸਕਦੇ ਆ ਤਾਂ ਧਿਆਨ ਸਿਹਤ ਵੱਲ ਦਿਓ ਕੰਮਕਾਰ ਤੇ ਹੌਲੀ-ਹੌਲੀ ਹੁੰਦੇ ਹੀ ਰਹਿਣੇ ਆ ਤਾਂ ਇਹਦੇ ਲਈ ਤੁਸੀਂ ਆਪਣੀ ਸਿਹਤ ਸਹੀ ਕਰਨੀ ਹੈ ਪਾਈਸੇਸ ਹਨ ਮੇਨ ਰਾਸ਼ੀ ਮੇਨ ਰਾਸ਼ੀ ਦੇ ਲਈ ਵੀਤ ਦੇਖਿਆ ਜਾਵੇ ਤਾਂ ਇਰਿਟੇਸ਼ਨ ਗੁੱਸਾ ਤੁਹਾਨੂੰ ਖਰਾਬ ਕਰੇਗਾ ਤਾਂ ਥੋੜਾ ਗੁੱਸੇ ਤੇ ਕੰਟਰੋਲ ਰੱਖੋ ਦੂਜਾ ਘਰ ਤੋਂ ਨਿਕਲਦੇ ਸਮੇਂ ਤੁਸੀਂ ਤੁਸੀਂ ਇਹ ਪੱਤੇ ਦਾ ਸੇਵਨ ਕਰ ਸਕਦੇ ਹੋ ਚੰਦਰ ਨੂੰ ਸ਼ੁਭ ਕਰ ਲਈ ਥੋੜੀ ਦੇਰ ਆਪਣੀ ਮਾਤਾ ਕੋਲ ਬੈਠੋ ਚੌਲ ਹਲਦੀ ਦੁੱਧ ਬੱਚਿਆਂ ਨੂੰ ਵੀ ਦੇ ਜਰੂਰਤਮੰਦ ਨੂੰ ਦੇ ਸਕਦੇ ਹੋ ਜਾਂ ਚਲ ਪ੍ਰਵਾਹ ਕਰ ਸਕਦੇ ਹੋ ਸਭ ਤੋਂ ਜ਼ਰੂਰੀ ਆਪਾਂ ਮੇਨ ਲੱਗਣ ਵਾਲਿਆਂ ਦੇ ਮੀਨ ਰਾਸ਼ੀ ਵਾਲਿਆਂ ਦੇ ਦੱਸਦੇ ਪਏ ਆ ਥੋੜੀ ਪੇਟ ਚ ਦੀ ਥੋੜੀ ਦੰਦਾਂ ਦੀ ਪ੍ਰੋਬਲਮ ਤੰਗ ਕਰ ਰਹੀ ਹੈ ਸ਼ਨੀ ਲਗਣ ਵਿੱਚ ਹੋਣ ਕਰਕੇ ਤਾਂ ਤੁਸੀਂ ਕਿਤੇ ਇੱਕ ਤਾਂ ਪੇੜ ਪੌਦਾ ਲਗਾ ਦਿਓ ਨੀਮ ਲਗਾ ਦਿਓ ਉਹ ਵੀ ਵਧੀਆ ਬੁੱਧਾ ਚਾਹ ਹੋ ਜਾਂਦਾ ਤੇ ਦੂਜਾ ਮੈਡੀਟੇਸ਼ਨ ਜ਼ਰੂਰ ਕਰਨੀ ਹੈ ਥੋੜੀ ਜਿਹਾ ਆਪਣੇ ਲਈ ਟਾਈਮ ਕੱਢਣਾ ਐਕਸਰਸਾਈਜ਼ ਕਰਨੀ ਹੈ ਕਿਉਂਕਿ ਨਾੜਾਂ ਦੀ ਪ੍ਰੋਬਲਮ ਤੇ ਪੇਟ ਦੀ ਪ੍ਰੋਬਲਮ ਇਨਫੈਕਸ਼ਨ ਵਧਾ ਦੇਗੀ ਠੀਕ ਹੈ ਪਹਿਲੀ ਇੱਕੋ ਬਾਤ ਵੀ ਸੁਣ ਲਓ ਹਰੀਆਂ ਸਬਜ਼ੀਆਂ ਲੈ ਕੇ ਲੰਗਰ 'ਚ ਦੇ ਦਿਓ ਅੱਛਾ ਹੋ ਜਾ ਏਸੀਜੀ ਸ਼ੁਭ ਸਿਤਾਰੇ ਸਿਤਾਰੇ ਉਦੋਂ ਹੀ ਸ਼ੁਭ ਜਦੋਂ ਅਸੀਂ ਸ਼ੁਭ ਤੇ ਸਾਡੇ ਗ੍ਰਹਿ ਸ਼ੁਭ ਹੁਣ ਤੁਸੀਂ ਘਰ ਦੀ ਸਫਾਈ ਕਰਦੇ ਪਏ ਹੋ ਸਾਰੇ ਦੀਵਾਲੀ ਆਉਣ ਵਾਲੀ ਹੈ ਦੀਵਾਲੀ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ ਤਾਂ ਮੇਹਨਤਾਂ ਲੀਆ ਕਿ ਕੋਈ ਵੀ ਚੇਂਜ ਕਰਨਾ ਤੁਸੀਂ ਪਰਦਾ ਚੇਂਜ ਕਰਨਾ ਚਾਦਰ ਖਰੀਦਣੀ ਹੈ ਕੋਈ ਜਾਂ ਕੁਝ ਵੀ ਸ਼ਾਪਿੰਗ ਕਰਨੀ ਹੈ ਤਾਂ ਕਾਲਾ ਰੰਗ ਘੱਟ ਲੈਣ ਦਿਂਦਾ ਜੇ ਲੈਣੀ ਹੈ ਤਾਂ ਰਾਤ ਨੂੰ ਵਿਛਾਉਣ ਵਾਲੀ ਚਾਦਰ ਵਗੈਰਾ ਤੁਸੀਂ ਬਲੈਕ ਬਲੂ ਕਲਰ ਦੀ ਵੀ ਖਾ ਸਕਦੇ ਹੋ ਪਰ ਕੋਸ਼ਿਸ਼ ਕਰਨੀ ਕਿ ਪਰਦੇ ਚਾਦਰਾਂ ਬਲੈਕ ਬਲੂ ਕਲਰ ਦੀਆਂ ਨਹੀਂ ਲੈਣੀਆਂ ਛੋਟੀ ਮੋਟੀ ਸ਼ਾਪਿੰਗ ਜੋ ਵੀ ਕਰਨੀ ਹੈ ਰੰਗਾਂ ਦੇ ਮੁਤਾਬਕ ਹੀ ਉਹ ਚੀਜ਼ ਨੂੰ ਉੱਥੇ ਰੱਖੋ ਔਰ ਕੋਸ਼ਿਸ਼ ਕਰੋ ਕਿ ਘਰ ਦੀ ਸਫਾਈ ਕਰਦੇ ਸਮੇਂ ਕਬਾੜ ਜੋ ਹੈ ਪੁਰਾਣਾ ਸਮਾਨ ਹੈ ਜੋ ਜੋ ਤੁਹਾਨੂੰ ਲੱਗਿਆ ਕਿ ਪਿਛਲੇ ਸਾਲ ਕੰਮ ਨਹੀਂ ਆਇਆ ਹੁਣ ਤੱਕ ਤੋ ਅੱਗੋ ਵੀ ਨਹੀਂ ਆਉਣਾ ਤੇ ਉਹਨੂੰ ਕੱਢੋ ਉਹਨੂੰ ਨਾ ਰੱਖੋ ਕਿਉਂਕਿ ਉਹਨੇ ਜੋ ਗਿਆ ਫਿਰ ਅਸੀਂ ਰਹਿਣ ਜੇ ਕੁਦਰਤ ਨੇ ਇੱਕ ਚੀਜ਼ ਰੱਖਣੀ ਹੈ ਨਾ ਤੁਹਾਡੇ ਘਰ ਸਥਾਪਿਤ ਕਰਨੀ ਹੈ ਤਾਂ ਉਹ ਤੁਸੀਂ ਇੱਕ ਥਾਂ ਕੇ ਰੱਖ ਲਈਤੋਂ ਨੇ ਉਹ એનર્ਜੀ ਨੂੰ ਉੱਥੇ ਕਾਇਮ ਕਰ ਲੈਣਾ ਤੇ ਨਵੀਂ ਨਹੀਂ ਫਿਰ ਆਉਣੀ ਠੀਕ ਹੈ ਨਾ ਤੇ ਜਦੋਂ ਜ਼ਰੂਰਤ ਹੋਏਗੀ ਕੁਦਰਤ ਦੇ ਦੇਗੀ ਇਹ ਚੀਜ਼ ਤੇ ਕੋਸਾ ਰੱਖੋ ਤੇ ਪੁਰਾਣੀਆਂ ਤੇ ਕਬਾੜ ਕਰੋ ਕੱਢੋ ਸਮਾਂ ਇਜਾਜ਼ਤ ਦਾਬ ਸਬਦ ਦਾ ਦਿਨ ਅੱਛਾ ਜਾਵੇ ਸਾਰਸ਼ਿਕਾ